ਦੋਸਤੋ, ਹਿਮਾਚਲ ਪ੍ਰਦੇਸ਼ ਦੇ ਕੁੱਲੂ ਜ਼ਿਲ੍ਹੇ ਵਿੱਚ ਬਣਿਆ ਗੁਰਦੁਆਰਾ ਮਣੀਕਰਨ ਸਾਹਿਬ, ਜਿਸ ਬਾਰੇ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਉੱਥੇ ਗਰਮ ਪਾਣੀ ਦਾ ਇੱਕ ਚਸ਼ਮਾ ਨਿਕਲਦਾ। ਉਸੇ ਗਰਮ ਪਾਣੀ ਦੇ ਨਾਲ ਗੁਰਦੁਆਰੇ ਵਿੱਚ ਲੰਗਰ ਤਿਆਰ ਕੀਤਾ ਜਾਂਦਾ। ਗਰਮ ਪਾਣੀ ਦੇ ਨਾਲ ਹੀ ਚੌਲ ਪੱਕਦੇ ਹਨ ਤੇ ਗਰਮ ਪਾਣੀ ਤੇ ਹੀ ਪ੍ਰਸ਼ਾਦੇ ਪੱਕਦੇ। ਪਰ ਇਸ ਦੇ ਨਾਲ ਨਾਲ ਗੁਰਦੁਆਰਾ ਮਣੀਕਰਨ ਸਾਹਿਬ ਬਾਰੇ ਇੱਕ ਵਿਵਾਦ ਵੀ ਚੱਲ ਰਿਹਾ ਹੈ ਕਿ ਇਹ ਸਿੱਖ ਧਰਮ ਦਾ ਕੋਈ ਗੁਰਦੁਆਰਾ ਨਹੀਂ, ਬਲਕਿ ਹਿੰਦੂ ਧਰਮ ਦਾ ਇੱਕ ਮੰਦਿਰ ਹੈ, ਜਿਸ ਕਾਰਨ ਹਰ ਰੋਜ਼ ਉੱਥੇ ਹਿੰਦੂ ਰੀਤੀ ਰਿਵਾਜ ਕੀਤੇ ਜਾਂਦੇ ਹਨ। ਹਰ ਰੋਜ਼ ਮੂਰਤੀਆਂ ਦੀ ਪੂਜਾ ਕੀਤੀ ਜਾਂਦੀ ਹੈ। ਕੁਝ ਲੋਕਾਂ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਗੁਰਦੁਆਰਾ ਮਣੀਕਰਨ ਸਾਹਿਬ ਦਾ ਸਿੱਖਾਂ ਨਾਲ ਕੋਈ ਵੀ ਸਬੰਧ ਨਹੀਂ ਹੈ। ਸਿੱਖ ਬਸ ਦੇਖੋ ਦੇਖੀ ਇੱਕ ਦੂਜੇ ਦੇ ਮਗਰ ਲੱਗ ਕੇ ਮਣੀਕਰਨ ਸਾਹਿਬ ਮੱਥੇ ਟੇਕਣ ਜਾ ਰਹੇ ਹਨ। ਪਰ ਇਸ ਗੱਲ ਵਿੱਚ ਸੱਚਾਈ ਕਿੰਨੀ ਕੁ ਹੈ? ਕੀ ਮਣੀਕਰਨ ਸਾਹਿਬ ਇੱਕ ਸਿੱਖ ਗੁਰਦੁਆਰਾ ਨਹੀਂ, ਬਲਕਿ ਇੱਕ ਹਿੰਦੂ ਮੰਦਿਰ ਹੈ? ਕੀ ਹੈ ਮਣੀਕਰਨ ਗੁਰਦੁਆਰੇ ਦਾ ਅਸਲੀ ਸੱਚ? ਇਹ ਸਾਰੀ ਅਸਲ ਕਹਾਣੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕੀ ਹੁਣ ਤੱਕ ਮਣੀਕਰਨ ਜਾਣ ਵਾਲੇ ਸਿੱਖ ਇੱਕ ਹਿੰਦੂ ਮੰਦਿਰ ਵਿੱਚ ਹੀ ਮੱਥੇ ਟੇਕੀ ਜਾ ਰਹੇ ਸਨ। ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਭਾਰਤ ਦੇ ਹਿਮਾਚਲ ਪ੍ਰਦੇਸ਼ ਰਾਜ ਦੇ ਕੁੱਲੂ ਜ਼ਿਲ੍ਹੇ ਵਿੱਚ ਇੱਕ ਗੁਰਦੁਆਰਾ ਮਣੀਕਰਨ ਸਾਹਿਬ ਬਣਿਆ ਹੋਇਆ। ਅੱਜ ਦੇ ਸਮੇਂ ਵਿੱਚ ਇਹ ਸਿੱਖ ਅਤੇ ਹਿੰਦੂ ਦੋਹਾਂ ਧਰਮਾਂ ਲਈ ਇੱਕ ਮਹੱਤਵਪੂਰਨ ਸਥਾਨ ਹੈ, ਕਿਉਂਕਿ ਇਸ ਸਥਾਨ ਤੇ ਗੁਰਦੁਆਰੇ ਦੇ ਨਾਲ-ਨਾਲ ਕਈ ਹਿੰਦੂ ਮੰਦਿਰ ਵੀ ਬਣੇ ਹੋਏ ਹਨ। ਜੇਕਰ ਮਣੀਕਰਨ ਸਾਹਿਬ ਦੇ ਸਿੱਖ ਨਜ਼ਰੀਏ ਤੋਂ ਇਤਿਹਾਸ ਬਾਰੇ ਗੱਲ ਕਰੀਏ ਤਾਂ ਮਣੀਕਰਨ ਦਾ ਸਬੰਧ ਸਿੱਖ ਧਰਮ ਦੇ ਬਾਨੀ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਜੋੜਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਪਹਿਲੀ ਉਦਾਸੀ ਦੌਰਾਨ ਮਣੀਕਰਨ ਦੇ ਸਥਾਨ ਤੇ ਪਹੁੰਚੇ ਸਨ। ਉਸ ਵਕਤ ਭਾਈ ਮਰਦਾਨਾ ਜੀ ਵੀ ਗੁਰੂ ਸਾਹਿਬ ਦੇ ਨਾਲ ਹੁੰਦੇ ਹਨ। ਕਿਹਾ ਜਾਂਦਾ ਹੈ ਕਿ ਭਾਈ ਮਰਦਾਨਾ ਜੀ ਅਤੇ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਇਸ ਜਗ੍ਹਾ ਤੇ ਆ ਕੇ ਆਸਣ ਲਾਉਂਦੇ ਹਨ ਤਾਂ ਭਾਈ ਮਰਦਾਨਾ ਜੀ ਗੁਰੂ ਜੀ ਅੱਗੇ ਬੇਨਤੀ ਕਰਦੇ ਹਨ ਕਿ ਗੁਰੂ ਸਾਹਿਬ, ਮੈਨੂੰ ਬਹੁਤ ਭੁੱਖ ਲੱਗੀ ਹੋਈ ਹੈ, ਕੋਈ ਖਾਣ ਵਾਸਤੇ ਇੰਤਜ਼ਾਮ ਕਰੀਏ। ਗੁਰੂ ਨਾਨਕ ਪਾਤਸ਼ਾਹ ਭਾਈ ਮਰਦਾਨੇ ਨੂੰ ਪ੍ਰਸ਼ਾਦੇ ਪਕਾਉਣ ਲਈ ਕਹਿੰਦੇ, ਪਰ ਪ੍ਰਸ਼ਾਦੇ ਪਕਾਉਣ ਲਈ ਕੋਈ ਨਾ ਤਾਂ ਉੱਥੇ ਅੱਗ ਦਾ ਪ੍ਰਬੰਧ ਸੀ, ਦੂਜਾ ਠੰਡ ਬਹੁਤ ਜ਼ਿਆਦਾ ਹੁੰਦੀ ਤੇ ਜਿਹੜਾ ਪਾਣੀ ਹੁੰਦਾ ਉਹ ਵੀ ਉੱਥੇ ਜੰਮਿਆ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਉਸ ਵਕਤ ਉੱਥੇ ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਚਮਤਕਾਰ ਵਿਖਾਉਂਦੇ ਹਨ। ਗੁਰੂ ਸਾਹਿਬ ਦੀ ਕਰਾਮਾਤ ਦੇ ਨਾਲ ਉੱਥੇ ਇੱਕ ਗਰਮ ਪਾਣੀ ਦਾ ਚਸ਼ਮਾ ਫੁੱਟ ਪਿਆ, ਜਿਸ ਦਾ ਪਾਣੀ ਇੰਨਾ ਗਰਮ ਉੱਬਲ ਰਿਹਾ ਸੀ ਕਿ ਉਸ ਤੇ ਕੋਈ ਵੀ ਭੋਜਨ ਪਕਾਇਆ ਜਾ ਸਕਦਾ ਸੀ। ਇਹ ਗਰਮ ਚਸ਼ਮਾ ਅੱਜ ਵੀ ਮਣੀਕਰਨ ਸਾਹਿਬ ਵਿੱਚ ਚੱਲ ਰਿਹਾ ਏ ਤੇ ਹੌਲੀ-ਹੌਲੀ ਉੱਥੇ ਸਥਾਨਕ ਲੋਕਾਂ ਵੱਲੋਂ ਗੁਰੂ ਨਾਨਕ ਪਾਤਸ਼ਾਹ ਦੀ ਯਾਦ ਵਿੱਚ ਇੱਕ ਗੁਰਦੁਆਰਾ ਸਾਹਿਬ ਸਥਾਪਿਤ ਕਰ ਦਿੱਤਾ ਗਿਆ। ਇਹ ਗੁਰਦੁਆਰਾ ਸਾਹਿਬ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ, ਜਿੱਥੇ ਹਰ ਰੋਜ਼ ਨਿਤਨੇਮ ਅਤੇ ਕੀਰਤਨ ਹੁੰਦਾ। ਗੁਰਦੁਆਰੇ ਦੇ ਨੇੜੇ ਹੀ ਗਰਮ ਪਾਣੀ ਦੇ ਚਸ਼ਮੇ ਵਿੱਚ ਸ਼ਰਧਾਲੂ ਆ ਕੇ ਇਸ਼ਨਾਨ ਕਰਦੇ ਹਨ ਤੇ ਲੰਗਰ ਵਿੱਚ ਭੋਜਨ ਤਿਆਰ ਕਰਨ ਲਈ ਵੀ ਇਸੇ ਗਰਮ ਪਾਣੀ ਦੀ ਵਰਤੋਂ ਕੀਤੀ ਜਾਂਦੀ ਹੈ।
ਮਣੀਕਰਨ ਸਾਹਿਬ ਦਾ ਇਹ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਨਹੀਂ ਆਉਂਦਾ, ਬਲਕਿ ਉੱਥੋਂ ਦੇ ਸਥਾਨਕ ਸੇਵਾਦਾਰ ਅਤੇ ਪ੍ਰਬੰਧਕ ਇਸ ਦਾ ਪ੍ਰਬੰਧ ਚਲਾ ਰਹੇ ਹਨ। ਦੋਸਤੋ, ਇਹ ਤਾਂ ਸੀ ਉਹ ਸਿੱਖ ਇਤਿਹਾਸ ਜੋ ਮਣੀਕਰਨ ਸਾਹਿਬ ਗੁਰਦੁਆਰੇ ਦੇ ਨਾਲ ਜੋੜਿਆ ਜਾਂਦਾ ਹੈ, ਪਰ ਮਣੀਕਰਨ ਦੇ ਸਥਾਨ ਤੇ ਹਿੰਦੂ ਧਰਮ ਦਾ ਇਤਿਹਾਸ ਵੀ ਜੁੜਿਆ ਹੋਇਆ, ਜਿਸ ਕਾਰਨ ਗੁਰਦੁਆਰੇ ਦੇ ਨਾਲ-ਨਾਲ ਹਿੰਦੂ ਮੰਦਿਰ ਵੀ ਇੱਥੇ ਬਣੇ ਹੋਏ ਹਨ। ਹਿੰਦੂ ਧਰਮ ਅਨੁਸਾਰ ਕਿਹਾ ਜਾਂਦਾ ਹੈ ਕਿ ਭਗਵਾਨ ਸ਼ਿਵ ਅਤੇ ਪਾਰਵਤੀ ਨੇ ਇਸ ਸਥਾਨ ਤੇ ਆਪਣਾ ਕੁਝ ਸਮਾਂ ਗੁਜ਼ਾਰਿਆ ਸੀ। ਹਿੰਦੂ ਗਰਮ ਪਾਣੀ ਦੇ ਚਸ਼ਮੇ ਨੂੰ ਵੀ ਭਗਵਾਨ ਸ਼ਿਵ ਨਾਲ ਹੀ ਜੋੜਦੇ ਹਨ। ਹਿੰਦੂ ਪੁਰਾਣਿਕ ਕਥਾਵਾਂ ਅਨੁਸਾਰ ਪਾਰਵਤੀ ਦੀ ਇੱਕ ਮਣੀ ਇਸ ਇਲਾਕੇ ਵਿੱਚ ਡਿੱਗ ਪਈ ਸੀ, ਜਿਸ ਨੂੰ ਫਿਰ ਸ਼ੇਸ਼ ਨਾਗ ਨੇ ਧਰਤੀ ਵਿੱਚੋਂ ਗਰਮ ਪਾਣੀ ਦੇ ਚਸ਼ਮੇ ਬਣਾ ਕੇ ਦੁਬਾਰਾ ਵਾਪਸ ਕੀਤਾ ਸੀ। ਇਸੇ ਕਾਰਨ ਹੀ ਇਸ ਸਥਾਨ ਦਾ ਨਾਮ ਮਣੀਕਰਨ ਪੈ ਗਿਆ। ਅੱਜ ਦੇ ਸਮੇਂ ਹਿੰਦੂ ਅਤੇ ਸਿੱਖ ਦੋਵੇਂ ਧਰਮਾਂ ਦੇ ਲੋਕ ਇੱਥੇ ਇਸ਼ਨਾਨ ਕਰਨ ਆਉਂਦੇ ਹਨ। ਹਿੰਦੂਆਂ ਵੱਲੋਂ ਵੀ ਖਾਣਾ ਪਕਾਉਣ ਲਈ ਉਸੇ ਗਰਮ ਪਾਣੀ ਦੀ ਹੀ ਵਰਤੋਂ ਕੀਤੀ ਜਾਂਦੀ ਹੈ, ਜਿਸ ਬਾਰੇ ਉਹ ਕਹਿੰਦੇ ਹਨ ਕਿ ਇਹ ਪਾਣੀ ਸ਼ਿਵ ਜੀ ਦੀ ਕਿਰਪਾ ਦੇ ਨਾਲ ਇੱਥੇ ਪ੍ਰਗਟ ਹੋਇਆ ਹੈ। ਹੁਣ ਗੱਲ ਕਰਦੇ ਹਾਂ ਕਿ ਕੀ ਮਣੀਕਰਨ ਸਾਹਿਬ ਸਿੱਖ ਧਰਮ ਦੇ ਨਾਲ ਸੰਬੰਧ ਰੱਖਦਾ ਹੈ ਜਾਂ ਨਹੀਂ, ਕੀ ਇਹ ਸਿੱਖ ਗੁਰਦੁਆਰਾ ਹੈ ਜਾਂ ਫਿਰ ਇੱਕ ਹਿੰਦੂ ਮੰਦਿਰ। ਦੋਸਤੋ, ਸਿੱਖ ਧਰਮ ਵਿੱਚ ਜਨਮ ਸਾਖੀਆਂ ਵਿੱਚ ਇਸ ਸਥਾਨ ਬਾਰੇ ਵੇਰਵਾ ਮਿਲਦਾ ਹੈ। ਮਿਹਰਬਾਨ ਜਨਮ ਸਾਖੀ ਅਨੁਸਾਰ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਦੌਰਾਨ ਇਸ ਜਗ੍ਹਾ ਤੇ ਆਏ ਸਨ। ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਉਦਾਸੀਆਂ ਦੌਰਾਨ ਹਿਮਾਲਿਆ ਪਰਬਤਾਂ ਵਿੱਚ ਗਏ ਸਨ, ਜਿਸ ਵਿੱਚ ਮਣੀਕਰਨ ਦੀ ਜਗ੍ਹਾ ਵੀ ਸ਼ਾਮਲ ਹੋ ਸਕਦੀ ਹੈ। ਹੋ ਸਕਦਾ ਹੈ ਕਿ ਹਰਿਦੁਆਰ ਜਾਣ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸਥਾਨ ਤੇ ਪਹੁੰਚੇ ਹੋਣ, ਪਰ ਉੱਥੇ ਕੁਝ ਆਧੁਨਿਕ ਵਿਦਵਾਨ ਅਤੇ ਇਤਿਹਾਸਕਾਰਾਂ ਵੱਲੋਂ ਇਸ ਤੇ ਸਵਾਲ ਉਠਾਏ ਜਾਂਦੇ ਹਨ। ਇਹ ਇਤਿਹਾਸਕਾਰ ਜਨਮ ਸਾਖੀਆਂ ਦੀ ਪ੍ਰਮਾਣਿਕਤਾ ਨੂੰ ਵੀ ਰੱਦ ਕਰਦੇ ਹਨ, ਕਿਉਂਕਿ ਇਹ ਜਨਮ ਸਾਖੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਵਿੱਚ ਲਿਖੀਆਂ ਗਈਆਂ ਸਨ। ਕਈ ਵਾਰ ਇਹਨਾਂ ਵਿੱਚ ਅਤਕਥਨੀ ਤੱਤ ਵੀ ਸ਼ਾਮਲ ਹੋ ਸਕਦੇ। ਮਣੀਕਰਨ ਦੀ ਯਾਤਰਾ ਦਾ ਕੋਈ ਵੀ ਸਿੱਧਾ ਜਾਂ ਸਮਕਾਲੀ ਇਤਿਹਾਸਕ ਸਬੂਤ ਨਹੀਂ ਮਿਲਦਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਇਸ ਸਥਾਨ ਤੇ ਪਹੁੰਚੇ ਸਨ। ਨਾ ਹੀ ਗੁਰੂ ਸਾਹਿਬ ਦੇ ਵੇਲੇ ਦੀਆਂ ਲਿਖਤਾਂ ਵਿੱਚ ਕੋਈ ਹਵਾਲਾ ਮਿਲਦਾ ਏ। ਕੁਝ ਵਿਦਵਾਨ ਇਸ ਨੂੰ ਸਿਰਫ ਪਰੰਪਰਾਗਤ ਵਿਸ਼ਵਾਸ ਮੰਨਦੇ ਹਨ। ਉੱਥੇ ਹੀ ਜੇਕਰ ਆਪਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਬਾਰੇ ਗੱਲ ਕਰੀਏ ਤਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਗੁਰੂ ਨਾਨਕ ਦੇਵ ਜੀ ਦੀਆਂ ਸਾਰੀਆਂ ਯਾਤਰਾਵਾਂ ਦਾ ਜ਼ਿਕਰ ਮਿਲਦਾ ਏ, ਪਰ ਮਣੀਕਰਨ ਦਾ ਕੋਈ ਵੀ ਸਪਸ਼ਟ ਜ਼ਿਕਰ ਨਹੀਂ ਮਿਲਦਾ। ਇਹੀ ਕਾਰਨ ਹੈ ਕਿ ਬਹੁਤ ਸਾਰੇ ਇਤਿਹਾਸਕਾਰਾਂ ਵੱਲੋਂ ਮਣੀਕਰਨ ਨਾਲ ਸੰਬੰਧਿਤ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਾਖੀ ਨੂੰ ਇਤਿਹਾਸਕ ਨਹੀਂ ਮੰਨਿਆ ਜਾਂਦਾ। ਦੂਜੇ ਪਾਸੇ ਮਣੀਕਰਨ ਦੇ ਸਿੱਖ ਸ਼ਰਧਾਲੂ ਅਤੇ ਗੁਰਦੁਆਰਾ ਮਣੀਕਰਨ ਸਾਹਿਬ ਦੇ ਪ੍ਰਬੰਧਕ ਇਸ ਸਾਖੀ ਨੂੰ ਪੱਕੀ ਮੰਨਦੇ ਹਨ ਕਿ ਹਾਂ, ਸੱਚਮੁੱਚ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ ਸਨ। ਇਸੇ ਨੂੰ ਆਧਾਰ ਬਣਾ ਕੇ ਹੀ ਇੱਥੇ ਗੁਰਦੁਆਰੇ ਦੀ ਸਥਾਪਨਾ ਕੀਤੀ ਗਈ ਸੀ। ਦੋਸਤੋ, ਅੱਜ ਜੇਕਰ ਮੌਜੂਦਾ ਸਮੇਂ ਬਾਰੇ ਗੱਲ ਕਰੀਏ ਤਾਂ ਅੱਜ ਦੇ ਸਮੇਂ ਮਣੀਕਰਨ ਦੇ ਸਥਾਨ ਤੇ ਗੁਰਦੁਆਰਾ ਸਾਹਿਬ ਅਤੇ ਹਿੰਦੂ ਮੰਦਿਰ ਦੋਵੇਂ ਬਣੇ ਹੋਏ ਹਨ।
ਜਿਸ ਕਾਰਨ ਦੋਵਾਂ ਧਰਮਾਂ ਦੇ ਰੀਤੀ ਰਿਵਾਜ, ਪਾਠ ਪੂਜਾ ਦੀ ਇੱਥੇ ਪਾਲਣਾ ਕੀਤੀ ਜਾਂਦੀ ਹੈ। ਅੱਜ ਦੇ ਸਮੇਂ ਮਣੀਕਰਨ ਦੀ ਸਾਂਝੀ ਧਾਰਮਿਕ ਅਤੇ ਸੱਭਿਆਚਾਰਕ ਮਹੱਤਤਾ ਇਸ ਨੂੰ ਵਿਲੱਖਣ ਤੀਰਥ ਸਥਾਨ ਬਣਾਉਂਦੀ ਹੈ। ਕੁਝ ਕੁ ਇਤਿਹਾਸਕ ਸਰੋਤਾਂ ਅਨੁਸਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਸਤਾਰਾਂ ਸੌ ਪੰਜ ਈਸਵੀ ਵਿੱਚ ਮਣੀਕਰਨ ਸਾਹਿਬ ਆਏ ਸਨ, ਜਦੋਂ ਉਹ ਅਨੰਦਪੁਰ ਸਾਹਿਬ ਤੋਂ ਸਿਰਸਾ ਨਦੀ ਦੇ ਰਸਤੇ ਪਹਾੜੀ ਖੇਤਰ ਵੱਲ ਜਾ ਰਹੇ ਹੁੰਦੇ ਹਨ। ਅੱਜ ਹਿੰਦੂ ਅਤੇ ਸਿੱਖ ਦੋਹਾਂ ਧਰਮਾਂ ਵਿੱਚ ਹੀ ਮਣੀਕਰਨ ਦੇ ਪਾਣੀ ਨੂੰ ਲੈ ਕੇ ਮਾਨਤਾ ਹੈ ਕਿ ਇਹ ਪਾਣੀ ਬਹੁਤ ਪਵਿੱਤਰ ਹੈ ਤੇ ਇਸ ਵਿੱਚ ਇਸ਼ਨਾਨ ਕਰਨ ਦੇ ਨਾਲ ਸਾਡੇ ਦੁੱਖ ਦਰਦ ਕੱਟੇ ਜਾਣਗੇ। ਪਰ ਇਸ ਸਭ ਤੋਂ ਇਲਾਵਾ ਜੇ ਆਪਾਂ ਵਿਗਿਆਨਿਕ ਪੱਖ ਤੋਂ ਗੱਲ ਕਰੀਏ ਕਿ ਮਣੀਕਰਨ ਵਿੱਚ ਧਰਤੀ 'ਚੋਂ ਗਰਮ ਪਾਣੀ ਕਿਵੇਂ ਨਿਕਲਦਾ ਹੈ, ਤਾਂ ਭੂ ਵਿਗਿਆਨੀਆਂ ਅਨੁਸਾਰ ਮਣੀਕਰਨ ਦੇ ਗਰਮ ਪਾਣੀ ਦੇ ਚਸ਼ਮੇ ਜਵਾਲਾਮੁਖੀ ਦੀਆਂ ਗਤੀਵਿਧੀਆਂ ਦਾ ਹੀ ਨਤੀਜਾ ਹਨ। ਜਵਾਲਾਮੁਖੀ ਦੀ ਗਰਮੀ ਕਾਰਨ ਇਹ ਪਾਣੀ ਉਬਲ ਕੇ ਬਾਹਰ ਨਿਕਲ ਰਿਹਾ। ਸੋ ਦੋਸਤੋ, ਇਹ ਸੀ ਅਸਲੀ ਸੱਚ ਕਿ ਗੁਰਦੁਆਰਾ ਮਣੀਕਰਨ ਸਾਹਿਬ ਇੱਕ ਸਿੱਖ ਗੁਰਦੁਆਰਾ ਹੈ ਜਾਂ ਫਿਰ ਇੱਕ ਹਿੰਦੂ ਮੰਦਿਰ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ।